ਜਿਹੜੀ ਬਿਰਧ ਆਸ਼ਰਮ ਬਾਰੇ ਜਾਣਕਾਰੀ ਦਿੰਦੇ ਹੋਏ ਡਾਕਟਰ ਵਰਿੰਦਰ ਗਰਗ ਪੁੱਤਰ ਜਗਦੀਸ਼ ਗਰਗ ਨੇ ਦੱਸਿਆ, ਜਿਹੜੀ ਬਿਰਧ ਆਸ਼ਰਮ ਵਾਲੀ ਥਾਂ ਤੇ 2005 ਦੇ ਵਿੱਚ ਪ੍ਰਾਈਵੇਟ ਹਸਪਤਾਲ ਖੋਲ੍ਹਿਆ ਸੀ, ਜਿਸ ਦੀ ਮਸ਼ੀਨਰੀ ਦਾ ਲੋਨ ਕੀਤਾ ਗਿਆ। ਉਹਨਾਂ ਨੇ ਦੱਸਿਆ ਕਿ ਇਸ ਹਸਪਤਾਲ ਦੇ ਵਿੱਚ 2011 ਦੇ ਵਿੱਚ ਕਿਸੇ ਵਜ੍ਹਾ ਨਾਲ ਮਸ਼ੀਨਰੀ ਸੜ ਕੇ ਸੁਆਹ ਹੋ ਗਈ ਅਤੇ ਵਿਆਜ ਦੀਆਂ ਕਿਸ਼ਤਾਂ ਨਾ ਦੇਣ ਕਾਰਨ ਬੈਂਕ ਨੇ ਇਸ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ। ਇਸ ਤੋਂ ਬਾਅਦ ਉਹਨਾਂ ਵੱਲੋਂ ਮਾਹਿਲਪੁਰ ਵਿਖੇ ਕਿਰਾਏ ਤੇ ਹਸਪਤਾਲ ਲੈ ਕੇ ਚਲਾਉਣ ਲੱਗ ਪਏ ਅਤੇ ਸਮੇਂ ਦੇ ਹਿਸਾਬ ਨਾਲ ਉਹਨਾਂ ਦੇ ਬੇਟੇ ਨੇ ਡਾਕਟਰ ਦੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਵਿਦੇਸ਼ ਵਿੱਚ ਭੇਜ ਦਿੱਤਾ। ਡਾਕਟਰ ਵਰਿੰਦਰ ਗਰਗ ਨੇ ਦੱਸਿਆ ਕਿ ਉਹਨਾਂ ਵੱਲੋਂ 2017 ਦੇ ਵਿੱਚ ਬੈਂਕ ਦਾ ਕਰਜ਼ਾ ਮੋੜ ਦਿੱਤਾ ਅਤੇ ਹਸਪਤਾਲ ਵਾਲੀ ਥਾਂ ਨੂੰ, ਪਰੰਤੂ ਉਹਨਾਂ ਦੇ ਬੇਟੇ ਨੇ ਵੇਚਣ ਇਸ ਕਰਕੇ ਇਨਕਾਰ ਕਰ ਦਿੱਤਾ ਕਿ ਉਹਨਾਂ ਦੀਆਂ ਯਾਦਾਂ ਜੁੜੀਆਂ ਹੋਈਆਂ ਨੇ। ਇਸ ਥਾਂ ਤੇ ਬਿਰਧ ਆਸ਼ਰਮ ਖੋਲ੍ਹਣ ਦਾ ਮਨ ਬਣਾ ਲਿਆ। ਡਾਕਟਰ ਵਰਿੰਦਰ ਗਰਗ ਨੇ ਦੱਸਿਆ ਕਿ ਉਹਨਾਂ ਨੇ ਜਨਵਰੀ 2017 ਦੇ ਵਿੱਚ ਜਿਹੜੀ ਬਿਰਧ ਆਸ਼ਰਮ ਖੋਲ੍ਹ ਦਿੱਤਾ, ਜਿਸ ਦੀ ਸਾਰੀ ਸੰਭਾਲ ਉਹਨਾਂ ਦਾ ਪਰਿਵਾਰ ਕਰਦਾ, ਤੇ ਉਹਨਾਂ ਨੇ ਕਿਹਾ ਕਿ ਜਿਹੜੀ ਬਿਰਧ ਆਸ਼ਰਮ ਦੇ ਵਿੱਚ ਇਸ ਸਮੇਂ 12 ਦੇ ਕਰੀਬ ਬੇਸਹਾਰਾ ਬਜ਼ੁਰਗ ਰਹਿੰਦੇ ਨੇ, ਜਿਨ੍ਹਾਂ ਦੀ ਦੇਖ ਰੇਖ ਲਈ ਮੁਲਾਜ਼ਮ ਵੀ ਰੱਖੇ ਗਏ।
ਡਾਕਟਰ ਵਰਿੰਦਰ ਗਰਗ ਮੇਰਾ ਨਾਮ ਆ ਜੀ। ਇਹ ਸਾਨੂੰ ਬਿਰਧ ਆਸ਼ਰਮ ਖੋਲ੍ਹੇ ਨੂੰ 6-7 ਸਾਲ ਹੋ ਗਏ ਆ। ਅਸੀਂ ਜਿਹੜੇ ਲੋਕ ਜਿਨ੍ਹਾਂ ਦਾ ਬੇਸਹਾਰਾ ਲੋਕ, ਉਹਨਾਂ ਨੂੰ ਇੱਥੇ ਲਿਆ ਕੇ ਫਰੀ ਸਾਰੀਆਂ ਸਹੂਲਤਾਂ ਦਿੰਦੇ ਹਾਂ। ਇਹ ਮੇਰੇ ਬੱਚਿਆਂ ਦੇ ਮਨ 'ਚ ਆਇਆ ਸੀਗਾ ਜੀ, ਉਹਨਾਂ ਨੇ ਮੈਨੂੰ ਪ੍ਰੇਰਨਾ ਕੀਤਾ ਵੀ ਪਾਪਾ ਤੂੰ ਬਥੇਰਾ ਕੰਮ ਕਰ ਲਿਆ, ਹੁਣ ਬਿਰਧ ਆਸ਼ਰਮ ਖੋਲ੍ਹ ਦੇ, ਸੇਵਾ ਕਰ ਲੋਕਾਂ ਦੀ।
ਅੱਛਾ ਜੀ, ਕਿੰਨੇ ਹੈ?
10-12 ਲੋਕ ਹੈਗੇ ਜੀ, ਡਿਸਅਪੀਅਰ ਹੈ ਸਾਰੇ ਸਾਡੇ ਕੋਲ।
ਅੱਛਾ ਜੀ।
ਲੋਕ ਰੱਖੇ ਆ ਸਰਵਿਸ 'ਤੇ, ਉਹ ਕੰਮ ਕਰਦੇ ਆ, ਇਹਨਾਂ ਦੀ ਦੇਖ ਰੇਖ। ਬਾਕੀ ਅਸੀਂ ਇੱਥੇ ਹੀ ਰਹਿੰਦੇ, ਅਸੀਂ ਦੋਨੋਂ ਮੀਆਂ ਬੀਬੀ ਦੋਨੋਂ ਇਹਨਾਂ ਨੂੰ ਸਵੇਰੇ ਸ਼ਾਮ ਆਪ ਦੇਖ ਰੇਖ।
ਡਾਕਟਰ ਸਾਹਿਬ, ਬਿਰਧ ਆਸ਼ਰਮ।
ਬੱਚਿਆਂ ਨੇ ਮੇਰੇ ਨੇ ਕਿਹਾ ਕਿ ਪਾਪਾ ਵੀ ਤੁਸੀਂ ਹੁਣ ਬਿਰਧ ਆਸ਼ਰਮ ਬਣਾ ਦਿਓ ਇਹਨੂੰ, ਬਿਲਡਿੰਗ ਨੂੰ। ਹਾਂਜੀ ਹਾਂਜੀ। ਅਤੇ ਉਹਨਾਂ ਨੇ
ਪਹਿਲੇ ਕਿਹਾ ਸੀਗਾ ਜੀ ਇੱਥੇ ਬਿਲਡਿੰਗ ਵੀ ਕੀ ਕੰਮ ਚੱਲਦਾ ਜੀ ਇੱਥੇ?
ਪਹਿਲਾਂ ਹੋਸਪਿਟਲ ਸੀਗਾ ਜੀ ਮੇਰਾ।
ਅੱਛਾ ਜੀ।
ਹਾਂਜੀ, ਫਿਰ ਅਸੀਂ ਇੱਥੋਂ ਮਾਲਪੁਰ ਚਲੇ ਗਏ।
ਅੱਛਾ ਜੀ।
ਫਿਰ ਅਸੀਂ ਬੱਚੇ ਕਹਿੰਦੇ ਨਹੀਂ ਇੱਥੇ ਬਿਰਧ ਆਸ਼ਰਮ ਬਣਾ ਲਓ, ਫਿਰ ਅਸੀਂ ਬਿਰਧ ਆਸ਼ਰਮ ਬਣਾ ਤਾ, 2017 'ਚ ਬਣਾਇਆ ਸੀ।
ਅੱਛਾ, ਕਿੰਨਾ ਕੁ
ਖਰਚਾ ਵਗੈਰਾ ਮੇਰੇ ਬੇਟਾ ਦਿੰਦਾ ਜੀ, ਬੇਟਾ ਮੇਰਾ ਬਾਹਰ ਡਾਕਟਰ ਆ, ਬੇਟੀ ਦਿੰਦੀ ਆ, ਉਹ ਵੀ ਡਾਕਟਰ ਆ।
ਇੱਕ ਦੇ ਦਾ ਖਰਚਾ ਆ ਜਾਂਦਾ ਜੀ?
ਲੱਖ ਤੋਂ ਉੱਪਰ ਆ ਜਾਂਦਾ ਜੀ।
ਰੋਟੀ ਵਗੈਰਾ ਸਾਰਾ?
ਸਾਰਾ ਕੁਛ, ਸਰ। ਚਾਹ ਦੇ ਨਾਲ ਕੁਛ ਸਨੈਕਸ ਵਗੈਰਾ ਦੇਈ ਦੀ ਆ, ਫਿਰ ਰੋਟੀ ਦੇਈ ਦੀ ਆ, ਰੋਟੀ ਤੋਂ ਬਾਅਦ ਫਿਰ ਫਰੂਟ ਦੁਪਹਿਰ ਨੂੰ, ਫਿਰ ਸ਼ਾਮੀ ਚਾਹ, ਫਿਰ ਰਾਤ ਨੂੰ ਰੋਟੀ, ਇਸ ਤਰ੍ਹਾਂ ਸਿਸਟਮ। ਬਾਕੀ ਦਵਾਈ ਸਟਾਫ ਰੱਖਿਆ, ਉਹ ਦਵਾਈ ਦੇਖ ਰੇਖ ਕਰਕੇ ਦਵਾਈਆਂ।
ਜਿਹੜੇ।
ਨਹੀਂ, ਕੋਈ ਨਾ ਕੋਈ ਛੱਡ ਜਾਂਦਾ ਜੀ ਜਿਹਨੂੰ ਪਤਾ ਲੱਗਦਾ। ਹਾਂਜੀ।
ਡਾਕਟਰ ਸਾਹਿਬ ਨਾਲ ਮਿਲ ਕੇ ਬੜਾ ਮਨ ਗਦਗਦ ਹੋਇਆ। ਮੈਨੂੰ ਲੱਗਦਾ ਕਿ ਜੇਕਰ ਇਸ ਧਰਤੀ 'ਤੇ ਕੋਈ ਅੱਜ ਵੀ ਧਰਮ ਕਾਇਮ ਹੈ ਤੇ ਇੱਥੇ ਆ ਕੇ ਮਹਿਸੂਸ ਹੋਇਆ ਕਿ ਇਨਸਾਨੀਅਤ ਔਰ ਸਹਾਨੁਭੂਤੀ, ਪ੍ਰੇਮ ਔਰ ਸਭ ਕੇ ਪ੍ਰਤੀ ਇੱਕ ਜੈਸਾ ਵਿਹਾਰ, ਇਹ ਦੇਖ ਕੇ ਮਨ ਕੋ ਬੜੀ ਇੱਕ ਤਸੱਲੀ ਜਿਹੀ ਹੋਈ ਹੈ ਔਰ ਇਹਨਾਂ ਦੇ ਸ਼ਬਦ ਨਹੀਂ ਹੈ ਮੇਰੇ ਕੋਲ ਕਹਿਣੇ ਲਈ।
ਤੇ ਇੱਥੇ ਦੀ ਵਿਵਸਥਾ ਵੀ ਬੜੀ ਅੱਛੀ ਹੈ। ਬਿਨਾਂ ਖਾਏ ਤੇ ਇੱਥੋਂ ਕਿਸੇ ਨੂੰ ਜਾਣੇ ਨਹੀਂ ਦਿੰਦੇ। ਇੱਕ ਬਰਿਧ ਆਸ਼ਰਮ ਦੇ ਮਾਧਿਅਮ ਨਾਲ ਤੇ ਕੁਛ ਤਾਂ ਹੁੰਦਾ ਕਿ ਬਰਿਧ ਆਸ਼ਰਮ 'ਚ ਜਿਹੜੇ ਬਜ਼ੁਰਗ ਹੈ ਉਹਨਾਂ ਦੀ ਸੇਵਾ ਹੁੰਦੀ ਹੈ, ਪਰ ਇੱਥੇ ਜਿਹੜਾ ਵੀ ਆ ਜਾਂਦਾ, ਅਤਿਥੀ ਦੇਵੋ ਭਵ ਦੇ ਨਾਤੇ ਤੇ ਡਾਕਟਰ ਸਾਹਿਬ ਹੋਣਾਂ ਨੇ ਨਿਸ਼ੁਲਕ ਜਿਹੜੀ ਇਹ ਸੇਵਾ ਰੱਖੀ ਹੈ, ਚਾਹੇ ਉਹ ਦਵਾਈਆਂ ਹੈ, ਚਾਹੇ ਉਹ ਆਪਰੇਟ ਹੈ ਜਾਂ ਫਿਰ ਉਨਕੋ ਹਰ ਪ੍ਰਕਾਰ ਕੀ ਸਹੂਲੀਅਤ ਇੱਥੇ ਮਿਲਦੀ ਹੈ। ਔਰ ਇਹਨਾਂ ਨੇ ਕਿਸੇ ਅੱਗੇ ਕੋਈ ਯਾਚਨਾ ਨਾ ਕਰਕੇ ਆਪਣੇ ਹੀ ਪਰਿਵਾਰ, ਆਪਣੇ ਬੱਚਿਆਂ ਦੇ ਦੁਆਰਾ ਇਹ ਜਿਹੜੀ ਮੁਹਿੰਮ ਚਲਾਈ ਹੈ ਬਰਿਧ ਆਸ਼ਰਮ ਦੀ। और मैं चाहता हूँ ਕਿ ਉਹ ਬੱਚੇ ਮਾਂ ਬਾਪ ਦੀ ਸੇਵਾ ਕरें ਜੋ ਆਪਣੇ ਬੱਚੇ ਦੀ ਖੁਆਇਸ਼ ਲਈ ਹਰ ਪ੍ਰਕਾਰ ਦੇ, ਕਿਸੇ ਬੱਚੇ ਨੂੰ ਭਿੰਡੀਆਂ ਪਸੰਦ ਹੈ ਤੇ ਕਿਸੇ ਨੂੰ ਕਰੇਲੇ ਪਸੰਦ ਹੈ, ਉਹਨਾਂ ਲਈ ਮਾਂ ਬਾਪ ਉਹੀ ਚੀਜ਼ ਬਣਾ ਕੇ ਦਿੰਦੇ। ਪਰ ਇੱਕ ਮਾਂ ਬਾਪ ਬੱਚਿਆਂ ਤੋਂ ਨਹੀਂ ਸੰਭਲਦੇ, ਤੇ ਜੇਕਰ ਉਹ ਆਪਣੇ ਮਾਤਾ ਪਿਤਾ ਨੂੰ ਸੰਭਾਲੇ ਤੇ ਬਰਿਧ ਆਸ਼ਰਮ ਦੀ ਜ਼ਰੂਰਤ ਨਹੀਂ ਪੜ ਸਕਦੀ। ਪਰ ਇੱਥੇ ਦੀ ਵਿਵਸਥਾ ਆ ਕੇ ਦੇਖ ਕੇ ਮੈਨੂੰ ਘਰ ਜੈਸਾ ਮਹਿਸੂਸ ਹੋਇਆ। ਡਾਕਟਰ ਸਾਹਿਬ ਨੇ ਇੰਨਾ ਕੁ ਪਿਆਰ ਦਿੱਤਾ ਇਹਨਾਂ ਜੀਵਾਂ ਨੂੰ ਕਿ ਇਹਨਾਂ ਨੂੰ ਆਪਣਾ ਘਰ ਨਹੀਂ ਯਾਦ ਆਉਂਦਾ ਔਰ ਇੱਥੇ ਬੜੇ ਖੁਸ਼ ਹੈ।
ਜੀ ਪਿੰਡ ਹੈਗਾ ਆਦਮਪੁਰ, ਅਸ਼ੋਕ ਕੁਮਾਰ ਮੇਰਾ ਨਾਂ ਆ। ਮੈਂ ਪਹਿਲਾਂ ਮੈਨੂੰ ਖੈੜ ਅਛਰਾਲ ਲੈ ਕੇ ਆਏ ਸੀ, ਉਹਨਾਂ ਨੇ ਮੈਨੂੰ ਫਿਰ ਇੱਥੇ ਲਿਆਂਦਾ। ਤਾਂ ਸਾਨੂੰ ਤਾਂ ਘਰਾਂ ਵਾਂਗੂ ਆ ਜੀ, ਤੇ ਸਾਨੂੰ ਕੋਈ ਇਹ ਨਹੀਂ ਗਾ ਵੀ ਤੇ ਬਿਰਧ ਆਸ਼ਰਮ ਹੈ, ਤਾਂ ਸਾਨੂੰ ਤਾਂ ਘਰਾਂ ਨਾਲੋਂ ਵੀ ਤੇ ਵਾਧੂ ਰੱਖਦੇ।
ਹੋਰ ਰੋਟੀ ਪਾਣੀ ਦਾ ਕਿੱਦਾਂ ਜੀ?
ਰੋਟੀ ਪਾਣੀ ਜੀ ਬਹੁਤ ਸੋਹਣਾ, ਰੋਟੀ ਕੱਪੜਾ ਹੋਰ ਜੋ ਵੀ ਚੀਜ਼ ਚਾਹੀਦੀ ਹੁੰਦੀ ਹੈ ਸਭ ਸਾਡੀ ਪੂਰੀ ਕਰਦੇ। ਇੱਦਾਂ ਦੀ ਕੋਈ ਤਾਂ ਸਾਨੂੰ ਕੋਈ ਬਈ ਕਮੀ ਨਹੀਂ ਹੈਗੀ ਕਿਸੇ ਚੀਜ਼ ਦੀ।
ਕੁਮਾਰ। 2 ਸਾਲ ਹੋ ਗਏ। ਮਿਲਦੀ ਆ, ਦਵਾਈ ਵੀ ਮਿਲਦੀ ਆ, ਹਰ ਇੱਕ ਚੀਜ਼ ਮਿਲਦੀ ਹੈ। ਸਵੇਰੇ ਉੱਠ ਕੇ ਚਾਹ ਪਾਣੀ ਪਿਲਾ ਦਈਦਾ ਬੰਦਿਆਂ ਨੂੰ, ਥੋੜ੍ਹਾ ਬਹੁਤ ਕੰਮ ਕੁਮ ਕਰਦੇ ਰਹੀਦਾ ਹੈਗਾ।
ਮੇਰਾ ਨਾਮ ਇੰਦਰਜੀਤ ਕੌਰ ਆ। 6 ਮਹੀਨੇ ਹੋ ਗਏ ਮੈਨੂੰ ਆਈ ਨੂੰ। ਠੀਕ ਰੱਖਦੇ ਇੱਥੇ, ਵਧੀਆ, ਬਹੁਤ ਵਧੀਆ ਮਤਲਬ ਪ੍ਰਬੰਧ ਆ। ਖਾਣ ਪੀਣ ਦਾ, ਰਹਿਣ ਸਹਿਣ ਦਾ ਬਹੁਤ ਵਧੀਆ ਠੀਕ ਤਰੀਕਾ ਹੈ। ਸਵੇਰੇ ਰਸ ਬਿਸਕੁਟ, ਹੋਰ ਕੋਈ ਚੀਜ਼ ਹੋਰ ਹੋਵੇ, ਹੋਰ ਲੱਡੂ, ਬੇਸਣ ਬੂਸਣ, ਹੋਰ ਕੁਛ ਹੋਵੇ, ਉਹ ਸਭ ਕੁਛ ਦਿੰਦੇ।
2 ਮਹੀਨੇ ਹੋਏ ਆ।
ਇੱਥੇ ਕਿੱਦਾਂ ਆ ਗਏ?
ਇੱਥੇ ਬਿਮਾਰ ਸੀਗੇ, ਫਿਰ ਆ ਗਏ। ਮੁੰਡਾ ਮੇਰਾ ਕਹਿੰਦਾ, ਚੱਲ ਤੁਸੀਂ ਇੱਥੇ ਰਹਿ ਲਓ।
ਪਿੰਡ ਕਿਹੜਾ ਮਾਂ ਜੀ, ਕੀ ਨਾਂ ਹੈ?
ਨਾਂ ਮੇਰਾ ਭਜਨ ਕੌਰ, ਪਿੰਡ ਮੇਰਾ ਕਹਾਰਪੁਰ।
ਤੇ ਬੱਚੇ?
ਬੱਚੇ ਮੇਰੇ ਬਾਹਰ ਵਾ।
ਵਿਦੇਸ਼ 'ਚ ਇਕੱਲੇ ਹੀ ਰਹਿੰਦੇ ਸੀ?
ਨਹੀਂ, ਮੈਂ ਇੱਥੇ ਇਕੱਲੀ ਰਹਿੰਦੀ ਸੀ, ਤਾਂ ਮੇਰੇ ਕੋਲ ਰੋਟੀ ਪਾਣੀ ਨਾ ਸੀ ਬਣਦਾ ਇਕੱਲੀ ਤੇ। ਉਹ ਬਾਹਰ ਆ, ਉਹ ਕਹਿੰਦੇ ਵੀ ਅਸੀਂ ਤੈਨੂੰ ਇੱਥੇ ਛੱਡ ਦਿੰਦੇ ਆ। ਇਕੱਲੇ ਸੀਗੇ, ਇਕੱਲੀ ਕਰਕੇ ਛੱਡ ਗਏ।
ਕੋਈ ਰਿਸ਼ਤੇਦਾਰ ਹੁਣ ਆਉਂਦੇ ਮਿਲਣ ਵਗੈਰਾ?
ਨਹੀਂ, ਇੱਥੇ ਤਾਂ ਮੈਨੂੰ ਕੋਈ ਨਹੀਂ ਆਇਆ। ਇੱਕ ਕੁੜੀ ਆਈ ਸੀ, ਭਤੀਜੀ। ਤਾਂ ਹਜੇ ਤਾਂ ਕੋਈ ਨਹੀਂ ਆਇਆ, ਆਉਣ ਲੱਗ ਪਊਗੇ ਤਾਂ ਪਤਾ ਨਹੀਂ।
ਹੈਂ?
ਹਾਂਜੀ।
ਮੈਂ ਆਪੇ ਖੁਸ਼ ਹੋਣਾ, ਜਿਸ ਵੇਲੇ ਸਿਆਣਾ ਬੰਦਾ ਰਹਿ ਜਾਂਦਾ, ਠੀਕ ਨਹੀਂ, ਫਿਰ ਉਹ ਖੁਸ਼ ਹੋ ਜਾਂਦਾ। ਤਾਂ ਜਿਸ ਵੇਲੇ ਆਪਣੀਆਂ ਚੱਲਦੀਆਂ ਹੁੰਦੀਆਂ, ਅਗਲਾ ਫਿਰ ਆਪਣੀ ਮਰਜ਼ੀ ਕਰਦਾ। ਫਿਰ ਕਹੀਦਾ ਜਿੱਥੇ ਚਿੱਤ ਕਰੇ ਅਸੀਂ ਉੱਥੇ ਰਹਾਂਗੇ। ਹਾਂ, ਠੀਕ ਆ, ਠੀਕ ਆ, ਠੀਕ ਆ। ਸਭ ਕੁਝ ਮਿਲਦਾ ਸਵੇਰ ਨੂੰ ਚਾਹ ਨਾਲ ਨੂੰ, ਕਦੀ ਕੁਛ ਹੁੰਦਾ, ਕਦੀ ਕੁਛ ਹੁੰਦਾ, ਜੋ ਹੋਵੇ ਸਭ ਕੁਝ ਦਿੰਦੇ ਆ।
ਗੜ੍ਹਸ਼ੰਕਰ ਤੋਂ ਬਿੱਟੂ ਚੌਹਾਨ ਦੀ ਰਿਪੋਰਟ।